ਇਹ ਵੀਡੀਓ ਬਲਿਆਲਾ ਪਿੰਡ ਦੀ ਹੈ, ਜਿੱਥੇ ਕਿ ਗ੍ਰੰਥੀ ਸਿੰਘ ਦਸ ਸਾਲ ਦੀ ਸੇਵਾ ਤੋਂ ਬਾਅਦ ਆਪਣੇ ਘਰ ਨੂੰ ਵਾਪਸ ਚੱਲੇ ਨੇ। ਉਹਨਾਂ ਨੇ ਇੱਥੇ ਗੁਰੂ ਘਰ ਦੇ ਵਿੱਚ ਦਸ ਸਾਲ ਸੇਵਾ ਨਿਭਾਈ ਆ ਅਤੇ ਸਾਰਾ ਪਿੰਡ ਭਾਵੁਕ ਹੋ ਗਿਆ ਜਦੋਂ ਉਹਨਾਂ ਨੂੰ ਆਖਰੀ ਵਾਰ ਵਿਦਾਇਗੀ ਦੇਣ ਲੱਗੇ ਆਪਣੇ ਪਿੰਡ ਚੋਂ। ਤਾਂ ਤੁਸੀਂ ਦੇਖ ਸਕਦੇ ਹੋ, ਨਮ ਅੱਖਾਂ ਦੇ ਨਾਲ ਸਾਰਿਆਂ ਨੇ ਗਲ ਲੱਗ ਲੱਗ ਕੇ ਜੱਫੀਆਂ ਪਾਈਆਂ ਅਤੇ ਭਾਵੁਕ ਹੋ ਗਏ। ਤਾਂ ਗ੍ਰੰਥੀ ਸਿੰਘ ਨੇ ਇਹ ਕਮਾਇਆ ਹੈ ਇਸ ਪਿੰਡ ਦੇ ਵਿੱਚੋਂ ਪਿਆਰ ਅਤੇ ਮੁਹੱਬਤ। ਇੱਥੋਂ ਪਤਾ ਲੱਗਦਾ ਵੀ ਇਨਸਾਨ ਕਿੰਨਾ ਵਧੀਆ ਆ। ਇਹ ਹੁੰਦੀ ਹੈ ਦੋਸਤੋ ਅਸਲੀ ਪਹਿਚਾਨ ਇੱਕ ਇਨਸਾਨ ਦੀ। ਸੋ ਇਸ ਪਿੰਡ ਵਾਲਿਆਂ ਦਾ ਵੀ ਆਦਰ ਸਤਿਕਾਰ ਕਰਨਾ ਬਣਦਾ ਆ, ਜੋ ਇੰਨੇ ਪਿਆਰ ਦੇ ਨਾਲ ਆਪਣੇ ਗ੍ਰੰਥੀ ਸਿੰਘ ਨੂੰ ਵਿਦਾ ਕਰ ਰਹੇ ਨੇ। ਨਹੀਂ ਤਾਂ ਅੱਧੇ ਪਿੰਡਾਂ ਦੇ ਵਿੱਚ ਤਾਂ ਕਈ ਲੜ ਲੜ ਮਰ ਜਾਂਦੇ ਨੇ ਆਪਣੇ ਗ੍ਰੰਥੀ ਸਿੰਘਾਂ ਦੇ ਨਾਲ, ਤੁਸੀਂ ਦੇਖਿਆ ਹੋਵੇਗਾ ਜੈਲਸੀ ਦੇ ਚੱਕਰ ਦੇ ਵਿੱਚ। ਤਾਂ ਇਸ ਪਿੰਡ ਦੀ ਤਾਰੀਫ ਤਾਂ ਕਰਨੀ ਬਣਦੀ ਆ ਵੀ ਬਲਿਆਲਾ ਪਿੰਡ ਦਾ ਨਾਮ ਦੱਸਿਆ ਜਾ ਰਿਹਾ ਹੈ। ਗ੍ਰੰਥੀ ਸਿੰਘ ਨੇ ਖੁਦ ਇਹ ਵੀਡੀਓ ਸਾਂਝੀ ਕੀਤੀ ਆ, ਜਦੋਂ ਉਹ ਆਪਣੇ ਘਰ ਨੂੰ ਵਾਪਸ ਜਾਣ ਲੱਗੇ ਤਾਂ ਸਾਰੇ ਭਾਵੁਕ ਹੋ ਗਏ, ਗਲ ਲੱਗ ਲੱਗ ਕੇ ਸਾਰੇ ਰੋਣ ਲੱਗ ਪਏ ਗ੍ਰੰਥੀ ਸਿੰਘ ਦੇ। ਬਹੁਤ ਹੀ ਸੋਹਣੀ ਵੀਡੀਓ, ਇਸ ਵੀਡੀਓ ਨੂੰ ਨਾ ਦੱਬ ਕੇ ਸ਼ੇਅਰ ਕਰ ਦਿਓ। ਇੱਦਾਂ ਦੇ ਹੋਣੇ ਚਾਹੀਦੇ ਆ ਦੋਸਤੋ ਪਿੰਡ ਵਾਲੇ ਅਤੇ ਗ੍ਰੰਥੀ ਸਿੰਘ। ਤੁਹਾਨੂੰ ਕੀ ਲੱਗਦਾ ਆ, ਕਮੈਂਟ ਜ਼ਰੂਰ ਕਰਿਓ।